ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ Navjot Singh sidhu ਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਹਾਲ ਹੀ ਦੇ ਵਿੱਚ ਜਾਣਕਾਰੀ ਮਿਲੀ ਹੈ ਕਿ ਸਿਆਸਤ ਤੋਂ ਦੂਰ ਰਹਿ ਰਹੇ Navjot Singh sidhu Bigg Boss O T T three ਦੇ ਵਿੱਚ ਜਾ ਸਕਦੇ ਹਨ। Navjot Singh sidhu ਨੇ ਇਸ ਦੀ ਜਾਣਕਾਰੀ ਆਪਣੀ ਸੋਸ਼ਲ ਮੀਡੀਆ ਫੇਸਬੁੱਕ ਅਕਾਊਂਟ ਤੇ ਇੱਕ ਪੋਸਟ ਸਾਂਝੀ ਕਰਦੇ ਹੋਏ ਲਿਖਿਆ ਹੈ, ਜਿਸ ਦੇ ਵਿੱਚ ਉਹਨਾਂ ਨੇ ਇੱਕ ਤਸਵੀਰ ਸਾਂਝੀ ਕੀਤੀ ਹੈ, ਜਿਸ ਦੇ ਕੈਪਸ਼ਨ ਦੇ ਵਿੱਚ ਲਿਖਿਆ ਹੈ, Major Sidhu in Bigg Boss dream come true. ਇਹ ਦੱਸ ਦਈਏ ਕਿ big boss O T T three ਦਾ ਅੱਜ ਦੋ ਅਗਸਤ ਨੂੰ ਫਾਈਨਲ ਐਪੀਸੋਡ ਹੈ। ਸ਼ੋਅ ਦੇ ਫਿਨਾਲੇ ਲਈ ਮੇਕਰਸ ਨੇ ਪੂਰੀ ਤਿਆਰੀ ਕਰ ਲਈ ਹੈ। ਅਨਿਲ ਕਪੂਰ ਵੀ ਅੱਜ ਸ਼ੋਅ ਦੇ ਵਿੱਚ ਪੂਰੇ ਜੋਸ਼ ਦੇ ਵਿੱਚ ਨਜ਼ਰ ਆਉਣ ਵਾਲੇ ਹਨ। Navjot Singh sidhu ਕਾਫੀ ਸਮੇਂ ਤੋਂ ਸਿਆਸਤ ਤੋਂ ਦੂਰੀ ਬਣਾ ਕੇ ਬੈਠੇ ਹਨ। ਉਹ ਆਪਣੀ ਕੈਂਸਰ ਪੀੜਤ ਪਤਨੀ ਯਾਨੀ ਕਿ ਨਵਜੋਤ ਕੌਰ ਸਿੱਧੂ ਨਾਲ ਵੱਧ ਤੋਂ ਵੱਧ ਸਮਾਂ ਬਿਤਾ ਰਹੇ ਹਨ। Navjot Singh sidhu Colors channel ਤੇ ਚੱਲ ਰਹੇ big boss O T T three ਦੇ ਵਿੱਚ ਅੱਜ ਦਿਖਾਈ ਦੇਣਗੇ। ਇਹ ਦੱਸ ਦਈਏ ਕਿ big boss O T T three ਦੇ ਗ੍ਰੈਂਡ ਫਿਨਾਲੇ ਤੋਂ ਪਹਿਲਾਂ ਸ਼ੋਅ ਦੇ ਸਾਰੇ ਪ੍ਰਤੀਯੋਗੀਆਂ ਨੂੰ ਘਰ ਦੇ ਵਿੱਚ ਬੁਲਾਇਆ ਜਾਵੇਗਾ ਤੇ ਉਹ ਇੱਕ ਇੱਕ ਕਰਕੇ ਆਪਣਾ ਡਾਂਸ ਪ੍ਰਦਰਸ਼ਨ ਕਰਨਗੇ। ਇਸ ਦੇ ਨਾਲ ਹੀ ਜੀਓ ਸਿਨੇਮਾ ਨੇ ਚੋਟੀ ਦੇ ਪੰਜ ਪ੍ਰਤੀਯੋਗੀਆਂ ਦੇ ਡਾਂਸ ਪ੍ਰਦਰਸ਼ਨ ਦਾ ਵੀਡੀਓ ਵੀ ਸਾਂਝਾ ਕਰ ਦਿੱਤਾ ਹੈ। ਉਸੇ ਸਮੇਂ ਹੀ ਹਾਲ ਦੇ ਵਿੱਚ ਐਪੀਸੋਡਾਂ 'ਚ ਨਿਰਮਾਤਾਵਾਂ ਨੇ big boss O T T three ਦੀ ਟਰੋਫੀ ਦਾ ਵੀ ਪਰਦਾਫਾਸ਼ ਕੀਤਾ ਹੈ, ਜਿਸ ਦੇ ਵਿੱਚ ਇੱਕ ਸੁਨਹਿਰੀ ਅੱਖ ਹੈ ਤੇ ਇੱਕ ਆਦਮੀ ਗੱਦੀ ਤੇ ਬੈਠਾ ਹੈ। ਇਸ ਦੇ ਨਾਲ ਹੀ ਸ਼ੋਅ ਦੇ ਜੇਤੂ ਨੂੰ ਪੱਚੀ ਲੱਖ ਰੁਪਏ ਦੀ ਨਗਦ ਰਾਸ਼ੀ ਇਨਾਮ ਵਜੋਂ ਦਿੱਤੀ ਜਾਵੇਗੀ ਤੇ ਜੇਤੂ ਨੂੰ ਹਰ ਵਾਰ ਦੀ ਤਰ੍ਹਾਂ ਟਰੋਫੀ ਵੀ ਦਿੱਤੀ ਜਾਵੇਗੀ। ਇਹ ਤਾਂ ਦੱਸ ਦਈਏ ਕਿ ਟੌਪ ਪੰਜ ਦੇ ਵਿੱਚ ਆਉਣ ਤੋਂ ਬਾਅਦ ਅਰਮਾਨ ਮਲਿਕ ਦੀ ਦੂਜੀ ਪਤਨੀ ਕ੍ਰਿਤਿਕਾ ਮਲਿਕ, ਸਾਈ ਕੇਤਨ ਰਾਓ ਤੇ ਅਦਾਕਾਰ ਰਣਵੀਰ ਸ਼ੌਰੇ ਸ਼ੋਅ ਤੋਂ ਬਾਹਰ ਹੋ ਗਏ ਹਨ। ਇਸ ਦੇ ਨਾਲ ਹੀ ਹੁਣ big boss O T T three ਦਾ ਟਾਈਟਲ ਮੁਕਾਬਲਾ ਤੇਜ਼ੀ ਦੇ ਨਾਲ ਸਨਾ ਮਕਬੂਲ ਵਿਚਾਲੇ ਹੋਣ ਜਾ ਰਿਹਾ ਹੈ। ਇਸ ਦੇ ਨਾਲ ਹੀ big boss O T T three ਦੀ ਹਰ ਪਲ ਦੀ ਖਬਰ ਦੇਣ ਲਈ ਖਬਰੀ ਨੇ ਜੇਤੂਆਂ ਦੀ ਸੂਚੀ ਵੀ ਜਾਰੀ ਕਰ ਦਿੱਤੀ ਹੈ। ਖਬਰਾਂ ਦੇ ਮੁਤਾਬਕ ਕ੍ਰਿਤਿਕਾ ਮਲਿਕ, ਸਾਈ ਕੇਤਨ ਰਾਓ ਨੂੰ ਸ਼ੋਅ ਤੋਂ ਬਾਹਰ ਕਰ ਦਿੱਤਾ ਗਿਆ ਹੈ, ਜਦੋਂ ਕਿ big boss O T T three ਦੇ ਦੂਜੇ ਰਨਰ ਅਪ ਰਣਵੀਰ ਸ਼ੌਰੇ, ਰਨਰ ਅਪ ਨੇਜੀ ਤੇ ਵਿਜੇਤਾ ਸਨਾ ਮਕਬੂਲ ਹਨ।